ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ kulwinder kaur ਜੀ ਅੱਜ ਬਣਾਉਣ ਜਾ ਰਹੀ ਹਾਂ ਮੇਥੀ ਵਾਲੀ ਕਣਕ ਦੀ ਰੋਟੀ। ਮੇਥੀ ਨੂੰ ਸਵਾਰ ਕੇ ਅਸੀਂ ਧੋ ਲਿੱਤਾ ਸੀ। ਮੇਥੀ ਨੂੰ ਹੁਣ ਅਸੀਂ ਗ੍ਰਾਈਂਡ ਕਰਾਂਗੇ। ਮੇਥੀ ਨੂੰ ਹੁਣ ਮਿਕਸੀ ਦੇ ਕੱਪ 'ਚ ਪਾਵਾਂਗੇ। ਅਦਰਕ ਪਾ ਦਿਆਂਗੇ। ਅਸੀਂ ਇੱਥੇ 4 ਹਰੀਆਂ ਮਿਰਚਾਂ ਲਿੱਤੀਆਂ ਨੇ। 1 ਚਮਚ ਜੀਰੇ ਦਾ ਪਾਵਾਂਗੇ। ਮੇਥੀ ਨੂੰ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਗ੍ਰਾਈਂਡ ਕਰਾਂਗੇ। ਮਿਕਸੀ ਦੇ ਕੱਪ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਮੇਥੀ ਨੂੰ ਅਸੀਂ ਗ੍ਰਾਈਂਡ ਕਰ ਲਿੱਤਾ ਸੀ। ਧਨੀਆ ਪਾਵਾਂਗੇ। ਸੁੱਕੇ ਮਸਾਲੇ ਐਡ ਕਰ ਦਿਆਂਗੇ। 2 ਚਮਚ ਅਸੀਂ ਨਮਕ ਲਿੱਤਾ ਹੈ। ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਥੋੜ੍ਹੀ ਜਿਹੀ ਪੀਸੀ ਮਿਰਚ ਪਾ ਦਿਆਂਗੇ। ਅੱਧਾ ਚਮਚ ਅਸੀਂ ਮਿਕਸ ਮਸਾਲਾ ਪਾਵਾਂਗੇ। 2 ਚਮਚ ਅਸੀਂ ਘੀ ਪਾ ਦਿਆਂਗੇ। ਆਟੇ ਨੂੰ ਮਿਕਸ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਆਟਾ ਗੁੰਨ ਲਵਾਂਗੇ। ਆਟਾ ਅਸੀਂ ਹੁਣ ਗੁੰਨ ਲਿੱਤਾ ਹੈ। ਹੁਣ ਅਸੀਂ ਰੋਟੀ ਪਕਾਵਾਂਗੇ। ਰੋਟੀ ਬਣਾਵਾਂਗੇ ਜੀ ਹੁਣ। ਰੋਟੀ ਨੂੰ ਤਵੇ ਤੇ ਪਾਵਾਂਗੇ। ਰੋਟੀ ਦੀ ਹੁਣ ਸਾਈਡ ਪਲਟਾਂਗੇ। ਘੀ ਲਾਵਾਂਗੇ। ਦੋਨਾਂ ਸਾਈਡਾਂ 'ਤੇ ਘੀ ਲਾ ਦਿੱਤਾ ਅਸੀਂ।
ਬਹੁਤ ਹੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ। ਇਸੇ ਤਰੀਕੇ ਨਾਲ ਅਸੀਂ ਦੂਜੀਆਂ ਰੋਟੀਆਂ ਨੂੰ ਵੀ ਤਿਆਰ ਕਰ ਲਾਂਗੇ। ਮੇਥੀ ਵਾਲੀ ਰੋਟੀ ਹੁਣ ਬਣ ਚੁੱਕੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਰੋਟੀ ਨੂੰ ਅਸੀਂ ਦਹੀਂ ਦੇ ਨਾਲ ਸਰਵ ਕਰਾਂਗੇ।